ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਕੀਤੀ ਆ ਗੁੱਤ। ਗੁੱਤ ਜਿਹੜੀ ਹੈਗੀ ਆ ਸਾਰੀ ਖਿੰਡ ਗਈ ਆ, ਕਿਉਂਕਿ ਵਾਲ ਨਾ ਜਿਹੜੇ ਹੈਗੇ ਦੂਸਰੇ ਵਾਲ ਬਾਹਲੇ ਛੋਟੇ ਰਹਿ ਗਏ, ਐਨੇ ਕੀ ਰਹਿ ਗਏ, ਤੇ ਜਿਹੜੇ ਐਕਸਟੈਂਸ਼ਨ ਨੇ ਉਹ ਜ਼ਿਆਦਾ ਨੇ, ਤਾਂ ਕਰਕੇ ਸਾਰੇ ਵਾਲ ਗੁੱਤ ਚੋਂ ਨਿਕਲ ਜਾਂਦੇ ਆ। ਹੁਣ ਬੁਟੀਕ ਤੇ ਜਾ ਕੇ ਹੀ ਇਹਨੂੰ ਸਹੀ ਕਰੂੰਗੀ, ਇਹਨੂੰ ਉਤਾਰ ਦੂੰਗੀ ਸਾਰੀ ਗੁੱਤ ਨੂੰ। ਦੇਖੋ ਕਿਵੇਂ ਕਿਵੇਂ ਹੋਈ ਪਈ ਹੈ, ਸਾਰੇ ਵਾਲ ਨਿਕਲ ਗਏ। ਚਲੋ ਬਈ, ਹੁਣ ਆਪਾਂ ਖਾਣੇ ਆ ਰੋਟੀ, ਰੈਡੀ ਆਪਾਂ ਹੋ ਗਏ, ਫਿਰ ਆਪਾਂ ਜਾਂਦੇ ਆ ਬੁਟੀਕ ਤੇ, ਮਿਲਦੇ ਆਪਾਂ ਤੁਹਾਨੂੰ ਬੁਟੀਕ ਤੇ ਜਾ ਕੇ। ਲਓ ਬਈ ਗਾਇਜ਼, ਰਿੱਕੀ ਹੋ ਗਏ ਰੈਡੀ ਤੇ ਹੁਣ ਆਪਾਂ ਚੱਲੀਏ ਹੈ। ਚਲੋ ਲਓ ਬਈ, ਪਹੁੰਚ ਗਏ ਬੁਟੀਕ ਤੇ ਆਪਾਂ, ਠੀਕ ਆ। ਸੰਭਾਲ ਲਈ ਆਪਦੀ ਸ਼ੀਟ ਸੀਟ ਸ਼ੀਟ ਤੇ ਹੁਣ ਆਪਾਂ ਕਰਦੇ ਆ ਸਾਰੇ ਕਾਲਸ ਅਟੈਂਡ ਤੇ ਰਿਪਲਾਈ ਕਲਾਇੰਟਸ ਦੇ, ਠੀਕ ਹੈ। ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਉਹ ਤੇ ਸ਼ੂ ਇਹਨਾਂ ਨੇ ਇਹ ਲੈਦਰ ਦੇ ਮੰਗਵਾਏ ਆ, ਕਿਉਂਕਿ ਸਾਰੇ ਸ਼ੂ ਨਾ ਇਹਨਾਂ ਦੇ ਬਾਹਲੇ ਹੈਵੀ weight ਦੇ ਸੀ ਹਨਾ, ਤਾਂ ਇਹਨਾਂ ਨੇ ਸੋਚਿਆ ਵੀ ਮੈਂ ਆਨਲਾਈਨ ਮੰਗਵਾ ਕੇ ਦੇਖਦਾ ਇੱਕ ਥੋੜ੍ਹੇ ਜਿਹੇ ਲਾਈਟ weight ਦੇ, ਤਾਂ ਦੇਖਦੇ ਹਾਂ ਵੀ ਕਿਵੇਂ ਆ ਆਉਣਗੇ, ਸਹੀ ਆ ਗਿਆ ਸਾਈਜ਼ ਜਾਂ ਨਹੀਂ ਆਊਗਾ ਹਨਾ। ਪਾ ਕੇ ਦੇਖੋ।
ਲੋ ਬਈ, ਆਪਾਂ ਪਹੁੰਚ ਗਏ ਲਿਟਲ ਮੀ, ਠੀਕ ਹੈ, ਜਿੱਥੋਂ ਮੇਰੇ ਜੁਝਾਰ ਦੇ ਸਾਰੇ ਕੱਪੜੇ ਜਾਂਦੇ ਆ। ਤੇ ਅੱਜ ਮੈਂ ਘੱਟੋ ਘੱਟ ਮਹੀਨੇ ਦੀ ਕਹੀ ਜਾਂਦੀ ਸੀ, ਵੀਰੇ ਮੈਂ ਆਉਣੀ ਆ, ਵੀਰੇ ਮੈਂ ਆਉਣੀ ਆ, ਤੇ ਰਿੱਕੀ ਮੈਂ ਕੱਪੜੇ ਪਸੰਦ ਕਰਕੇ ਖੜਾ ਦਿੰਦੀ ਸੀ, ਚਾਹੇ ਅਗਲਿਆਂ ਨੇ ਵੇਚਣੇ ਹੁਣ ਵੇਚਤੇ ਹੋਣਗੇ, ਉਹ ਤਾਂ ਕਿੱਥੇ ਹੋਣਗੇ, ਵਿੱਚ ਕੋਈ ਕੋਈ ਚੀਜ਼ ਪਈ ਵੀ ਹੋਊਗੀ। ਫਰਾਕਾਂ ਦੇਖੀ ਕਿੰਨੀਆਂ ਸੋਹਣੀਆਂ ਆਈਆਂ ਨੇ। ਰਿੱਕੀ ਕਲਰ ਦੇਖਿਓ, ਫਰਾਕਾਂ ਤਾਂ ਮੈਨੂੰ ਬਾਹਲੀਆਂ ਸੋਹਣੀਆਂ ਲੱਗਦੀਆਂ ਨੇ।
ਲਓ ਬਈ, ਇੱਧਰ ਸਾਡੀ ਰਾਜੂ ਆ ਗਈ ਆ, ਅਸੀਂ ਜਾ ਰਹੇ ਹਾਂ। ਅੱਜ ਸਾਡਾ ਪਲਾਨ ਬਣ ਗਿਆ ਭਾਈ ਜਾਣ ਦਾ। ਅਸੀਂ ਸੋਚਿਆ ਵੀ ਅਸੀਂ ਬਹੁਤ ਟਾਈਮ ਹੋ ਗਿਆ ਹਨਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਗਏ, ਸ੍ਰੀ ਦਰਬਾਰ ਸਾਹਿਬ Amritsar, ਤਾਂ ਅਸੀਂ ਅੱਜ ਜਾ ਰਹੇ ਹਾਂ Amritsar, ਠੀਕ ਹੈ। ਤੇ ਅਸੀਂ ਰਾਜੂ ਨੂੰ ਬੁਲਾਇਆ ਸੀ, ਛੋਟੀ ਭੈਣ ਨੂੰ, ਇਹਨੇ ਜਾਣਾ ਸੀ ਸਾਡੇ ਨਾਲ, ਫਿਰ ਇਹਦੀ ਸਟੱਡੀ ਫਿਰ ਸਟਾਰਟ ਹੋ ਜਾਣੀ ਆ, ਤਾਂ ਅਸੀਂ ਆਖਿਆ ਸਾਡੇ ਨਾਲ ਤੂੰ ਚੱਲੀ, ਕਿਉਂਕਿ ਜੁਝਾਰ ਇਹਦੇ ਨਾਲ ਬਹੁਤ ਵਧੀਆ ਰਹਿੰਦਾ ਗਾ, ਖੇਡਦਾ ਰਹਿੰਦਾ, ਤਾਂ ਮੈਨੂੰ ਸਪੋਰਟ ਵੀ ਮਿਲ ਜੂਗੀ। ਲੋ ਬਈ ਗਾਇਸ, ਤੇ ਹੁਣ ਆਪਾਂ ਚੱਲੇ ਆ ਰਿੱਕੀ, ਮੈਂ, ਜੁਝਾਰ ਤੇ ਰਾਜੂ, ਆਪਾਂ ਚੱਲੇ ਆ ਹੁਣ ਘਰ ਨੂੰ। ਘਰੋਂ ਸਿੱਧਾ ਬਸ ਸਾਡੀ ਪੈਕਿੰਗ ਰਹਿੰਦੀ ਹੈ ਨਾ ਰਿੱਕੀ, ਕੱਲੀ ਸਾਡੀ ਪੈਕਿੰਗ ਰਹਿੰਦੀ ਹੈ, ਤਿਆਰ ਰਿੱਕੀ ਤਿਆਰ ਨੇ, ਠੀਕ ਹੈ। ਬਸ ਮੈਂ ਜਾ ਕੇ ਆਪਦੇ ਕੱਪੜੇ ਪਾ ਕੇ ਪੈਕ ਕਰਕੇ ਉਹਨਾਂ ਨੂੰ, ਠੀਕ ਹੈ, ਫਿਰ ਆਪਾਂ ਨਿਕਲ ਜਾਂਗੇ ਸ੍ਰੀ Amritsar ਵੱਲ। ਪੁੱਤ ਨਾਲ ਦਾਦੀ ਨੂੰ ਲੈ ਜਾ, ਜਾ ਪਿਆਰ ਕਰ ਲੈ, ਜਾ ਪਿਆਰ, ਬਾਹਰ ਤੱਕ ਤਾਂ ਆ ਜਾ, ਫਿਰ ਦਾਦੀ ਨਾਲ ਬਾਹਰ ਤੱਕ ਆ ਜਾ।
ਵੀਰੇ ਨੇ ਸਕੂਲ ਜਾਣਾ। ਨੀ ਮੇਰੀ ਕੁਕੜੀ ਜੀ ਨੀ, ਨੀ ਮੇਰੀ ਕੁਕੜੀ ਜੀ ਨੀ, ਮੇਰੀ ਕੁਕੜੀ ਜੀ ਨੀ, ਮੇਰੀ ਕੁਕੜੀ ਜੀ।
ਲੈ ਵੀ ਜੁਝਾਰ ਨੇ ਅੱਜ ਕੱਪੜੇ ਪਾਏ ਆ, ਸਾਡੇ ਸਬਸਕ੍ਰਾਈਬਰ ਲੈ ਕੇ ਆਏ ਸੀ ਜੁਝਾਰ ਵਾਸਤੇ, ਬਹੁਤ ਸੋਹਣਾ ਗਿਫਟ ਇਹ। ਅੱਜ ਉਹ ਕੱਪੜੇ ਪਾਏ ਨੇ। ਤੇ ਮੰਮੀ ਕਿਵੇਂ ਲੱਗੇ ਤੁਹਾਨੂੰ?
ਬਹੁਤ ਸੋਹਣਾ, ਸੌਫਟ ਹੈ।
ਬਹੁਤ ਸੋਹਣੇ ਲੱਗੇ। ਹਾਂ, ਮੰਮੀ ਨੂੰ ਬਹੁਤ ਪਿਆਰੇ ਲੱਗੇ। ਮੈਂ ਵੀ ਰੈਡੀ ਹੋ ਗਿਆ, ਹੁਣ ਆਪਾਂ ਚੱਲਦੇ ਹਾਂ।
ਚਲੋ।
ਬਸ ਪਿੱਛੇ ਰੱਖ ਲਓ, ਡਿੱਗੀ 'ਚ ਰੱਖ ਲਓ ਸਾਰਾ ਸਮਾਨ
ਹਾਂ, ਤੈਨੂੰ ਘੜੀਸ ਮੈਨੂੰ।
ਵੀ। ਚਲੋ ਰੱਖ ਲਓ ਸਮਾਨ। ਲਓ ਬਈ, ਗੱਡੀ ਕਰ ਲਈ ਸਟਾਰਟ। ਜੁਝਾਰ ਆ ਜਾਓ, ਅਸੀਂ ਤਾਂ ਜਾ ਰਹੇ ਹਾਂ। ਆਪਾਂ ਵੀ ਬੈਠੇ ਸੀਗੇ ਵਾਹਿਗੁਰੂ ਦਾ ਨਾਮ ਲੈ ਕੇ। ਅਸੀਂ ਦੋਨੇ ਹੋ ਗਏ ਰੈਡੀ।
ਯੈਸ।
ਜੁਝਾਰ ਸਿੰਘ ਜੀ ਵੀ ਹੋ ਗਏ ਤਿਆਰ। ਕੱਪੜੇ ਵਧੀਆ ਲੱਗਦੇ ਆ ਨਾ ਉਹਦੇ।
ਧਾਰਮਿਕ ਸਥਾਨਾਂ ਤੇ ਮੈਂ ਘੱਟ ਹੀ।
ਲਓ ਬਈ ਗਾਇਸ, ਤੇ ਆਪਾਂ ਪਹੁੰਚ ਗਏ। ਕਿੱਥੇ ਪਹੁੰਚ ਗਏ ਰਿੱਕੀ? ਦਾ ਜੁਝਾਰ, ਨੋ ਨੋ ਬੇਬੀ,
ਪਤਾ ਨਹੀਂ, ਆਪਾਂ ਮਖੂ ਕੋਲ ਜਾਣਾ ਹੈ।
ਮਖੂ ਕੋਲੇ ਜਾਣ ਵਾਲੇ ਆ, ਘੰਟੇ ਕੁ ਦਾ ਰਾਹ ਹੋਰ ਰਹਿ ਗਿਆ। ਤੇ ਜਿਹੜੇ ਬੰਦੇ ਨੂੰ ਅਸੀਂ ਨਾਲ ਲਿਜਾ ਰਹੇ ਆ, ਮੇਰੀ ਛੋਟੀ ਭੈਣ, ਜ਼ਿੰਦਗੀ ਦੇ ਵਿੱਚ ਉਹ ਕਿੰਨੇ ਸਾਲਾਂ ਦੀ ਹੋ ਗਈ ਰਾਜੂ ਤੂੰ?
ਪਹਿਲੀ ਵਾਰੀ ਚੱਲੇ।
ਇੱਕੀ ਬਾਈ ਸਾਲਾਂ ਦਾ ਹੋ ਗਿਆ ਹੋਵੇਗਾ ਹਨਾ? ਇੱਕੀ ਬਾਈ ਸਾਲਾਂ ਦੇ ਵਿੱਚ ਪਹਿਲੀ ਵਾਰ ਚੱਲੀ ਅੱਜ। ਜੁਝਾਰ ਵੀ ਤੀਜੀ ਚੌਥੀ ਵਾਰ ਚੱਲਿਆ ਹੋਣਾ, ਪਰ ਰਾਜੂ ਪਹਿਲੀ ਵਾਰ ਚੱਲੀ ਅੱਜ। ਮੇਰੀ ਛੋਟੀ ਭੈਣ ਪਹਿਲੀ ਵਾਰ ਚੱਲੀ ਆ ਅੰਮ੍ਰਿਤਸਰ। ਸ਼ੁਕਰ ਆ ਪ੍ਰਮਾਤਮਾ ਦਾ ਵੀ ਅਸੀਂ ਉਹਨੂੰ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਦੀ ਮਿਹਰ ਆ, ਠੀਕ ਆ, ਵੀ ਚਲੋ ਅਸੀਂ ਵਿਚਾਰੀ ਦਾ ਇਹ ਇੱਕ, ਇੱਕ ਸੁਪਨਾ ਤਾਂ ਪੂਰਾ ਕਰਾਂਗੇ, ਅੰਮ੍ਰਿਤਸਰ ਤਾਂ ਲੈ ਕੇ ਜਾਵਾਂਗੇ, ਹਨਾ ਰਿੱਕੀ? ਤੇ ਚਲੋ ਬਈ ਇਹਨੂੰ ਆਪਾਂ ਲੈ ਕੇ ਚੱਲਦੇ ਹਾਂ। ਇਹ ਤੋਂ ਇਹ ਤੋਂ ਐਕਸਪੀਰੀਅੰਸ ਪੁੱਛਾਂਗੇ, ਇਹ ਪਹਿਲੀ ਵਾਰ ਚੱਲੀ ਆ। ਫੋਟੋਆਂ ਫੋਟੋਆਂ 'ਚ ਤਾਂ ਦੇਖਿਆ ਹੋਣਾ ਸਾਡੇ ਬਲੌਗ ਵਗੈਰਾ 'ਚ, ਹੈਨਾ? ਬਸ ਉਹ ਨਹੀਂ ਗਈ ਵਿਚਾਰੀ। ਚਲੋ ਅੱਜ ਇਹਨੂੰ ਸਾਰਾ ਦਿਖਾ ਕੇ ਲਿਆਵਾਂਗੇ, ਠੀਕ ਹੈ? ਤੇ ਮਿਲਦੇ ਹਾਂ ਆਪਾਂ ਅੰਮ੍ਰਿਤਸਰ ਜਾ ਕੇ। ਚਲੋ ਰਾਜੂ ਬਈ ਆਪਦੇ ਖਾਣ ਪੀਣ ਦੇ ਪੁਆਇੰਟ ਸਰਚ ਕਰ ਰਹੀ ਆ, ਰਿੱਕੀ ਵੀ ਨਾਲ ਕਰਵਾ ਰਿਹਾ।
ਯਾਰ ਰਾਜੂ, ਹੀਰੇ ਪਨੀਰ ਵਾਲੇ ਦੀ ਭੁਰਜੀ ਵੀ ਬੜੀ ਸਵਾਦ ਹੁੰਦੀ ਹੈ, ਤੂੰ ਮੰਨ, ਆਪਾਂ ਉਹਦੇ ਖਾ ਲਾਂਗੇ ਮਾੜਾ ਜਿਹਾ।
ਆਪਾਂ ਰਿੱਕੀ ਹੀਰੇ ਵਾਲਿਆਂ ਦੇ ਤੋਂ ਜਾਣੀ ਰਹਿੰਦੇ ਆ।
ਵੀਰੇ, ਨਿਊ ਟਰਾਈ ਕਰਿਆ ਕਰੋ, ਟਰਾਈ ਸਮਥਿੰਗ ਨਿਊ।
ਅੱਜ ਫਿਰ ਆਪਾਂ ਹਾਂ Try something new. Jujhar Singh ਸਿੱਖ ਲੈ ਕੁਛ ਤੂੰ ਵੀ ਮਾਸੀ ਤੋਂ, ਠੀਕ ਹੈ? ਉਹ ਦੇਖੀ ਸਾਹਮਣੇ ਸਨਸੈਟ ਜਿਹਾ ਕਿੰਨਾ ਵਧੀਆ ਨਾ, ਕਿੰਨਾ ਵਧੀਆ ਆ ਰਿਹਾ। ਗੇਟ ਕਦੋਂ ਖਾਊਗਾ?
ਅਜੇ ਟਾਈਮ ਪਿੱਛੇ ਆ ਤਾਂ।
ਦਸ ਕਿਲੋਮੀਟਰ ਦਿਖਾ ਰਿਹਾ ਸੀ ਉੱਥੇ ਪਿੱਛੇ ਅੰਮ੍ਰਿਤਸਰ।
ਕੀ?
ਦਸ ਕਿਲੋਮੀਟਰ ਹੀ ਹੋਣਾ ਹੁਣ ਤਾਂ।
ਹਾਂ, ਤਾਂ ਆ ਗਏ।
ਲਓ ਬਈ ਆਪਾਂ ਪਹੁੰਚ ਗਏ ਅੰਮ੍ਰਿਤਸਰ। ਉਹ ਰਿਹਾ ਸਾਹਮਣੇ ਗੇਟ। ਲਓ ਜੀ, ਇੱਥੋਂ ਨਹੀਂ ਦਿਖਦਾ ਨਾ, ਉਧਰੋਂ ਉੱਪਰ ਸੀਗੇ ਨਾ ਆਪਾਂ ਰਿੱਕੀ ਉਦੋਂ ਜੋ ਦਿਖਦਾ ਸੀ।
ਹੂੰ। ਟੁੱਟਿਆ ਪਿਆ ਸਾਰਾ ਕੁਝ।
ਹਾਂ, ਇੱਥੋਂ ਟੁੱਟਿਆ ਪਿਆ ਸਾਰਾ। ਲਓ ਬਈ ਗੇਟ ਕੋਲ ਤਾਂ ਆਪਾਂ ਪਹੁੰਚ ਗਏ। ਉਹ ਸਾਹਮਣੇ ਗੇਟ ਆ। ਹਾਂਜੀ ਬਈ, ਅੱਜ ਤੁਸੀਂ ਵੀ ਕਰਿਓ ਦਰਸ਼ਨ ਸਾਡੇ ਨਾਲ, ਠੀਕ ਹੈ? ਅਸੀਂ ਵੀ ਬਹੁਤ ਟਾਈਮ ਬਾਅਦ ਆਉਣੇ ਹੁੰਨੇ ਆ, ਤਾਂ ਜਿਹੜੇ ਜਿਹੜਿਆਂ ਤੋਂ ਨਹੀਂ ਆਇਆ ਜਾਂਦਾ ਹੁੰਦਾ ਹਨਾ, ਘਰੇ ਬੈਠ ਕੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਇੱਥੇ ਸਾਡੇ ਨਾਲ, ਠੀਕ ਹੈ ਜੀ?
ਸੂਰਜ ਬੜਾ ਬੜਾ ਪਈ ਜਾਂਦਾ।
ਹੁਣ ਲਾਓ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ।
ਲੋ ਵੀ ਡੈਡੀ ਨੂੰ ਕਰਤਾ ਫੋਨ ਵੀ ਅਸੀਂ ਪਹੁੰਚ ਗਏ Amritsar.
ਕੋਈ ਨਾ, ਕੋਈ ਨਾ,
ਡੈਡੀ ਕਹਿੰਦੇ ਭਾਈ ਦੱਸੀ ਚੱਲਿਓ, ਜਵਾਕ ਦਾ ਖਿਆਲ ਰੱਖਿਓ।
ਠੀਕ ਹੈ।
ਤੇ ਇੱਕ ਚੀਜ਼ ਤੁਸੀਂ ਨੋਟ ਕੀਤੀ ਹੈ ਅੱਜ? ਐਂ ਦੱਸੋ ਮੈਨੂੰ, ਇੱਕ ਚੀਜ਼ ਨੋਟ ਕੀਤੀ ਆ?
ਇਹ ਕੁਛ ਨਹੀਂ ਹੋਇਆ,
ਨਹੀਂ ਨਹੀਂ ਨਹੀਂ, ਹੋਰ ਚੀਜ਼ ਦੱਸੋ ਜਿਹੜੀ ਤੁਸੀਂ ਨੋਟ ਕੀਤੀ ਹੋਵੇ ਮਨਪ੍ਰੀਤ ਨਾਲ ਅੱਜ ਉਹ ਚੀਜ਼ ਹੋਈ ਨਹੀਂ ਵੀ ਵਾਹ।
ਘਬਰਾਹਟ ਨਹੀਂ ਹੋਈ ਤੈਨੂੰ? ਘਬਰਾਹਟ ਨਹੀਂ ਹੋਈ ਹੋਈ
ਅੱਜ ਮੈਨੂੰ ਘਬਰਾਹਟ ਨਹੀਂ ਹੋਈ ਰਾਜੂ, ਅੱਜ ਮੈਂ ਕੋਈ ਗੋਲੀ ਨਹੀਂ ਲੈਤੀ, ਜਮਾਂ ਸਹੀ ਆ ਮੈਂ, ਪੂਰੀ ਫਿੱਟ ਆ
ਅੱਜ ਸਾਰਾ ਕੁਝ ਚੱਲੀ ਜਾਂਦਾ।
ਜੁਝਾਰ ਵੀ ਜਮਾ ਸਹੀ ਰਿਹਾ।
ਅੱਜ ਮੈਂ, ਜੁਝਾਰ ਵੀ ਮੈਂ ਵੀ।
ਅੱਜ ਉਹ ਵੀ ਚੱਲ ਪਿਆ ਤੇ ਉਹ ਤੁਹਾਡਾ ਆਹ
ਕੀ?
ਕੀ
ਜਿਹਨੂੰ ਤੁਸੀਂ ਉਹ ਕਰ ਰਹੇ ਸੀ, ਟੋਲ ਪਲਾਜ਼ੇ ਵਾਲਾ ਕਾਰਡ ਆ।
ਹਾਂ, ਉਹ ਵੀ ਚੱਲ ਪਿਆ ਤੇ
ਹਾਂ, ਅੱਜ ਸਾਡਾ ਕਾਰਡ ਵੀ ਬਣਾਇਆ ਸੀਗਾ, ਸਾਡਾ ਕਾਰਡ ਵੀ ਚੱਲ ਪਿਆ, ਅਸੀਂ ਵੀ ਵੀ ਆਈ ਪੀ ਚ ਆਉਣ ਲੱਗੇ।
ਮੀਨਸ ਮਾਈ ਡੈਡੀਜ਼ ਮਿਹਨਤ।
ਯੈਸ, ਇਹ ਮੇਰੇ ਡੈਡੀ ਕੀ ਮਿਹਨਤ ਸੇ ਹੁਆ।
ਸੌ ਡੇਢ ਸੌ ਦਾ ਬਚਾ ਲਿਆ
ਹੂੰ ਲੋ ਬਈ ਪਹੁੰਚ ਗਏ ਆਪਾਂ Amritsar.
ਹਾਂ।
ਰਾਜੂ ਫਸਟ ਟਾਈਮ, ਰਾਜੂ ਹੁਣ ਸਾਰਾ ਦੇਖੂਗੀ, ਫਿਰ ਰਾਜੂ ਨੂੰ ਬਿਠਾ ਕੇ ਪੁੱਛਾਂਗੇ ਬਾਅਦ ਚ ਕਿਵੇਂ ਲੱਗਿਆ।
ਸਾਰਾ ਖੜੀ। ਆਹ ਪਾਰਕਿੰਗ ਆ ਰਾਜੂ, ਸਾਰੀ ਫੁੱਲ ਹੁੰਦੀ ਹੈ ਸਾਰੀ।
ਆ ਰਾਜੂ ਪਾਰਕਿੰਗ ਆ ਇੱਥੇ, ਠੀਕ ਹੈ ਰਾਜੂ, ਨਾਲ ਨਾਲ ਦੱਸੀ ਚੱਲਾਂਗੇ ਆਪਾਂ।
ਹੂੰ
ਇਹ ਪਾਰਕਿੰਗ ਆ।
ਇਹ ਸਾਰੀ ਪਹਿਲਾਂ ਆਮ ਆਮ ਦੁਕਾਨਾਂ ਹੁੰਦੀਆਂ ਸੀ, ਇਹਨਾਂ ਨੇ ਹੈਰੀਟੇਜ ਸਟਰੀਟ 'ਚ ਹੀ ਲੈ ਲਈਆਂ ਇਹ ਸਾਰੀਆਂ। ਇੱਕ ਨਕਸ਼ਾ ਹੀ ਬਣਾਤਾ ਇਹਨਾਂ ਦਾ।
ਹੂੰ
ਹਰਿਮੰਦਰ ਸਾਹਿਬ ਤੋਂ ਬਹੁਤ ਗਾਹਾਂ ਗਾ ਤੁਰ ਕੇ, ਇੱਥੇ ਹੀ ਟ੍ਰੈਫਿਕ ਰੋਕ ਦਿੰਦੇ ਆ ਸਾਰੀ। ਕੱਲੇ ਵੀਆਈਪੀ ਬੰਦੇ ਨੇ ਗੱਡੀਆਂ ਜਾਂਦੀਆਂ ਗਾਹਾਂ।
ਉਹ ਬਈ ਪਾਰਕਿੰਗ 'ਚ ਤਾਂ ਆਪਾਂ ਪਹੁੰਚ ਗਏ, ਹੁਣ ਆਪਾਂ ਸੋਚ ਰਹੇ ਹਾਂ ਵੀ ਗੱਡੀ ਕਿੱਥੇ ਲਾਈਏ।
ਆ ਕੱਢਦਾ ਕਿ ਲਾਉਂਦਾ ਇਹ ਮੈਨੂੰ ਇਹ ਤਾਂ ਦੱਸੋ। ਆ ਕੱਢਦਾ ਕਿ ਲਾਉਂਦਾ ਇਹ ਦੱਸੋ।
ਇਹ ਲਓ ਬਈ ਸਾਰਾ ਆਪਣਾ ਸਮਾਨ ਹੋ ਗਿਆ। ਲਿਆ ਮੈਨੂੰ ਫੜਾ ਦੇ, ਜਾਂ ਮੈਨੂੰ ਫੜਾ ਦੇ, ਰਿੱਕੀ ਨੂੰ ਫੜਾ ਦੇ, ਤੂੰ ਚੱਕ ਲਓ। ਤੂੰ ਜੁਝਾਰ ਨੂੰ ਸਾਂਭ ਲਾ, ਜੁਝਾਰ ਨੂੰ ਚੱਕ ਲਾ, ਸਮਾਨ ਚੱਕ ਲਾਂਗੇ। ਲਓ ਵੀ ਆਪਾਂ ਸਾਰਾ ਸਮਾਨ ਇਕੱਠਾ ਕਰ ਲਿਆ, ਠੀਕ ਹੈ। ਮੈਂ ਵੀ ਚੱਕ ਲਿਆ ਬੈਗ, ਰਿੱਕੀ ਨੇ ਵੀ ਚੱਕ ਲਿਆ। ਸਾਡੇ ਕੋਲ ਜੁਝਾਰ ਦਾ ਸਮਾਨ ਵਾਲਾ ਹੋ ਜਾਂਦਾ ਨਾ। ਲਓ ਬਈ ਹੁਣ ਆਪਾਂ ਜਾਂਦੇ ਹਾਂ, ਪਹਿਲਾਂ ਜਾ ਕੇ ਆਪਾਂ ਲਵਾਂਗੇ ਰੂਮ। ਰੂਮ ਅਸੀਂ ਲਵਾਂਗੇ ਸਾਰਾਗੜ੍ਹੀ 'ਚ, ਦੇਖਦੇ ਹਾਂ ਜੇ ਉੱਥੇ ਮਿਲੂਗਾ ਕਿ ਨਹੀਂ। ਲਓ ਜੀ ਜੁਝਾਰ ਤੇ ਜੁਝਾਰ ਦੀ ਮਾਸੀ ਤਾਂ ਹੋ ਜਾਂਦੇ ਆ ਮੂਹਰੇ ਭੱਜੇ, ਅਸੀਂ ਦੋਨੇ ਜਾਣੇ ਪਿੱਛੇ ਆ। ਇਕੱਠ ਤਾਂ ਬਹੁਤ ਆ ਬਈ ਅੱਜ। ਲਓ ਵੀ ਇੱਥੇ ਚੱਲਦਾ ਗਾ ਲਾਈਵ, ਇੱਕ ਸਕਰੀਨ ਇੱਧਰ ਆ।
ਲਓ ਬਈ ਗਾਇਸ, ਤੇ ਰੂਮ ਆਪਾਂ ਨੂੰ ਮਿਲ ਗਿਆ, ਠੀਕ ਹੈ, ਸਾਰਾਗੜੀ ਦੇ ਵਿੱਚ ਸਰਾਂ 'ਚ। ਤੇ ਇੱਥੇ ਹਮੇਸ਼ਾ ਆਪਾਂ ਇੱਥੇ ਰੂਮ ਲੈਂਦੇ ਆ, ਕਿਉਂਕਿ ਜਿਹੜਾ ਇੱਥੋਂ ਦਾ ਇੱਥੋਂ ਰੂਮ ਹੁੰਦਾਗਾ, ਇੱਕ ਤਾਂ ਇੱਥੇ ਸਾਫ਼ ਸਫਾਈ ਵਾਲੀ ਹੁੰਦੀ ਆ ਬਈ, ਬਹੁਤ ਵਧੀਆ ਰੂਮ ਹੁੰਦੇ ਆ ਇੱਥੇ ਜਿੰਨੇ ਵੀ ਨੇ, ਠੀਕ ਹੈ। ਇੱਥੇ ਰੂਮ ਵਧੀਆ ਹੁੰਦੇ ਆ ਜਿੰਨੇ ਵੀ ਹੁੰਦੇ ਆ, ਤਾਂ ਕਰਕੇ ਇੱਧਰੋਂ ਖੁੱਲਦਾ ਨਹੀਂ ਹੈਗਾ, ਨਹੀਂ ਤਾਂ ਬਾਹਰ ਦਾ ਵਿਊ ਵੀ ਦਿਖਦਾ ਹੁੰਦਾਗਾ। ਆਹ ਰੂਮ ਦੇ ਵਿੱਚ ਨਹੀਂ ਖੁੱਲ ਰਿਹਾ। ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਪਾਣੀ ਵਗੈਰਾ ਪਿਆਈਏ ਜੁਝਾਰ ਨੂੰ, ਠੀਕ ਹੈ। ਤੇ ਆਪਾਂ ਮੱਥਾ ਟੇਕਣ ਜਾਣਾਗਾ। ਪਹਿਲਾਂ ਗੁਰੂ ਘਰ ਆਪਾਂ ਮੱਥਾ ਟੇਕਣ ਜਾਵਾਂਗੇ, ਬਾਕੀ ਦੇ ਕੰਮ ਆਪਾਂ ਫੇਰ ਹੀ ਕਰਾਂਗੇ। ਜੁਝਾਰ ਨੂੰ ਨਾ ਆਹ ਪਾਣੀ ਪਿਆ ਦਿਓ। ਲਓ ਜੁਝਾਰ, ਆ ਪਿਆ ਦੇ ਰਾਜੂ, ਪਾਣੀ ਪੀ ਲੂਗਾ, ਭੱਜਿਆ ਫਿਰਨ ਦੇ ਹੁਣ।
ਹਨਾ।
ਲਓ ਬਈ, ਹੁਣ ਆਪਾਂ ਦਰਬਾਰ ਸਾਹਿਬ ਵਾਸਤੇ ਹੋ ਗਏ ਤਿਆਰ, ਠੀਕ ਹੈ। ਆਪਾਂ ਚੱਲੇ ਆ ਹੁਣ ਗੁਰੂ ਘਰ ਮੱਥਾ ਟੇਕਣ। ਮੱਥਾ ਟੇਕ ਜੇ ਬਸ ਵਧੀਆ ਗੱਲ। ਤੇ ਰਾਜੂ ਚੱਕ ਲੈ ਚੁੰਨੀ ਬਸ। ਚਲੋ ਜੀ, ਮੈਂ ਵੀ ਰੈਡੀ ਹੋ ਗਈ ਤੇ ਰਾਜੂ ਨੇ ਵੀ ਸੂਟ ਪਾਇਆ, ਠੀਕ ਹੈ। ਚਲੋ ਰਿੱਕੀ, ਖੜੇ ਹੋਵੋ, ਸਟੈਂਡ ਅਪ। ਚਲੋ ਜੁਝਾਰ, ਚਲੋ ਚੱਲੀਏ। ਸੌਰੀ ਸੌਰੀ। ਇੱਥੋਂ ਵਿਊ ਕਿੰਨਾ ਵਧੀਆ ਦਿਖਦਾ ਗਾ ਨਾ, ਹੈ ਨਾ ਰਾਜੂ? ਕਿੰਨਾ ਜ਼ਿਆਦਾ ਵਧੀਆ ਵਿਊ ਦਿਖਦਾ ਗਾ ਇੱਥੋਂ। ਲਓ ਬਈ, ਹੁਣ ਅਸੀਂ ਸਾਰੇ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਬਸ ਮੱਥਾ ਆਪਣਾ ਵਧੀਆ ਟਿਕ ਜੇ, ਕਿਉਂਕਿ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਤੇ ਜੁਝਾਰ ਨਾਲ ਔਖਾ ਵੀ ਬਹੁਤ ਹੋ ਜਾਂਦਾ।
ਕਿੰਨਾ ਸੋਹਣਾ ਵਿਊ ਲੱਗਦਾ ਨਾ ਇੱਥੋਂ, ਹਨਾ?
ਸਾਡੀ ਸਭ ਤੋਂ ਵਧੀਆ ਸਵਾਰੀ ਇੱਥੋਂ ਦੀ, ਆਟੋ ਲੈ ਕੇ ਜਾਂਦੇ ਹੁੰਦੇ ਆ।
ਮਮਾ ਹੁਣੀ ਚੱਲੀ ਚੰਗਾ।
ਇੱਧਰ ਜੁਝਾਰ, ਜੁਝਾਰ ਦੀ ਮਾਸੀ, ਮੈਂ। ਹੁਣ ਆਪਾਂ ਸਿੱਧਾ ਜਾਵਾਂਗੇ ਦਰਬਾਰ ਸਾਹਿਬ। ਕੀ ਹੈਗਾ, ਬੰਦ ਨੇ ਦੁਕਾਨਾਂ ਇਹ?
ਇੱਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਸਾਰੀਆਂ ਦੁਕਾਨਾਂ ਬੰਦ, ਕਿਉਂਕਿ ਘੁੰਮਣ ਗਏ ਨੇ ਇਹ।
ਇਹ ਕਿਉਂ? ਠੀਕ ਆ ਬਾਈ, ਜਾਣਾ ਚਾਹੀਦਾ, ਲਾਈਫ ਇੰਜੋਏ ਕਰਨੀ ਚਾਹੀਦੀ ਹੈ।
ਨਹੀਂ ਤਾਂ ਇੱਥੋਂ ਦੀ ਆਟੋ ਲੰਘਦਾ ਨਹੀਂ ਬਾਈ ਕਹਿੰਦਾ।
ਹਾਂ, ਮੈਂ ਵੀ ਅੱਜ ਇਹੀ ਸੋਚੀ ਜਾਂਦੀ ਸੀ, ਅਸੀਂ ਵੀ ਸੋਚੀ ਜਾਂਦੀ ਸੀ ਵੀਰੇ ਵੀ ਅੱਜ ਇੰਨੀ ਭੀੜ ਜੀ ਕਿਉਂ ਨਹੀਂ ਹੈਗੀ।
ਤੇਰਾ ਤਾਂ ਇੱਧਰ ਹੀ ਆਪ ਹੀ ਤੁਰ ਪੈਂਦੇ ਵੀ ਸਾਡੀ ਫੋਟੋ ਖਿੱਚਦੇ ਉੱਥੇ ਜਾ ਕੇ।
ਸ੍ਰੀ ਵਾਹਿਗੁਰੂ ਸਾਹਿਬ। ਰਵਿਦਾਸ ਜੀ ਕੀ ਇੱਕ।
ਲਓ ਵੀ, ਜੁਝਾਰ ਲਈ ਖਰੀਦ ਲਿਆ ਮੈਂ ਭੰਬੀਰੀ ਜੀ। ਹੁਣ ਉਹ ਕਿੱਧਰ ਗਿਆ ਮਾਸੀ ਉਹਦੇ ਪਿੱਛੇ? ਮੱਥਾ ਆਪਾਂ ਟੇਕ ਆਏ, ਹੁਣ ਜੁਝਾਰ ਵਾਸਤੇ ਆਪਾਂ ਖੇਡਾਂ ਲਵਾਂਗੇ ਇੱਥੋਂ।
ਉਹ ਫਿਰਦਾ ਜੁਝਾਰ ਤਾਂ ਖੇਡਦਾ ਮਾਸੀ ਨਾਲ। ਆ ਜਾਓ। ਲੋ ਵੀ ਮੈਂ ਲੈਣੀ ਸੀ ਜੁੱਤੀ, ਬਟ ਇੱਥੋਂ ਮੈਨੂੰ ਨਹੀਂ ਮਿਲੀ, ਚੱਪਲ ਲੈਣੀ ਸੀ ਲੈਦਰ ਦੀ। ਹੁਣ ਆਪਾਂ ਉੱਧਰ ਟਰਾਈ ਕਰਦੇ ਹਾਂ। ਆਜੋ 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 ਆਜੋ, ਚਲੋ। ਲੋ ਵੀ ਇਹਨਾਂ ਨੇ ਟੈਡੀ ਲੈਣਾ ਸੀ ਪਰ ਲੈਤਾ ਨਹੀਂ, ਪਸੰਦ ਨਹੀਂ ਆਇਆ। ਲੋ ਵੀ ਆਪਾਂ ਸਾਰੀ ਸ਼ਾਪਿੰਗ ਕਰ ਲਈ, ਬਸ ਪ੍ਰਸ਼ਾਦ ਰਹਿ ਗਿਆ ਲੈਣ ਵਾਲਾ, ਉਹ ਲੈਣਾ ਆਪਾਂ, ਫਿਰ ਉਹ ਲੈਨੇ ਆ। ਪਹਿਲਾਂ ਰੂਮ 'ਚ ਜਾਂਦੇ ਆ, ਫਿਰ ਉਹ ਲੈ ਕੇ ਜਾਵਾਂਗੇ ਆ ਕੇ। ਲੋ ਬਈ ਆਪਾਂ ਆ ਗਏ ਸੀਗੇ ਰੂਮ 'ਚ। ਰਾਜੂ ਨੇ ਚੇਂਜ ਕਰਨਾ ਸੀਗਾ ਤੇ ਰਿੱਕੀ ਨੇ ਵੀ ਆਪਦੇ ਕੱਪੜੇ ਚੇਂਜ ਕਰਨੇ ਸੀ, ਥੋੜਾ ਜਿਹਾ ਰੈਸਟ ਕਰਨਾ ਸੀ। ਫਿਰ ਇਸ ਤੋਂ ਬਾਅਦ ਆਪਾਂ ਕੁਝ ਖਾਣ ਪੀਣ ਜਾਵਾਂਗੇ। ਦੇਖੀ ਰਾਜੂ ਇੱਥੇ ਵੀ ਸੁੱਚਾਂ ਨਾਲ ਪੰਗੇ ਲੈਂਦਾ ਗਾ। ਫਿਰ ਇਸ ਤੋਂ ਬਾਅਦ ਆਪਾਂ ਕੁਝ ਖਾਣ ਪੀਣ ਵਾਸਤੇ ਦੇਖਦੇ ਹਾਂ ਕੀ ਖਾਈਏ। ਨਾਲੇ ਜੁਝਾਰ ਨੂੰ ਵੀ ਭੁੱਖ ਲੱਗੀ ਆ, ਉਹਨੂੰ ਵੀ ਖਵਾਉਣਾਗਾ। ਹੁਣ ਇਹਦੀ ਨਿਗਾਹ ਗੁਬਾਰੇ 'ਚ ਪੈ ਗਈ। ਲੈ ਆਓ ਗੁਬਾਰਾ, ਜਾਓ। ਲੋ ਬਈ ਜੁਝਾਰ ਨੂੰ ਨਾ ਗਾਇਸ ਘੁੰਮਣ ਵਾਲੀਆਂ ਚੀਜ਼ਾਂ ਬਾਹਲੀਆਂ ਪਸੰਦ ਨੇ, ਤਾਂ ਮੈਂ ਉਹਦੇ ਵਾਸਤੇ ਲਾਟੂ ਲਿਆਈਆਂ, ਦੇਖਦੇ ਹਾਂ ਕਿੰਨਾ ਕੁ ਖੁਸ਼ ਹੋਊਗਾ। ਲਓ ਵੀ ਰਿੱਕੀ ਨੂੰ ਲਾਟੂ ਘੁਮਾ ਕੇ ਦਿਖਾਉਣਗੇ। ਹਾਂ ਓਏ ਕੀ ਸੀ? ਆਦੇ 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 ਵੀ ਇਹ ਘੁੰਮੇ ਦੁਬਾਰੇ ਮੈਂ ਐ ਕਰਾਂ। ਚਲੋ ਚੱਲੀਏ ਆਪਾਂ, ਲੇਟ ਆ। ਚਲੋ ਫਿਰ ਆ ਕੇ ਕਰਾਂਗੇ। ਲੋ ਵੀ ਹੁਣ ਚੱਲੇ ਹਾਂ ਅਸੀਂ ਖਾਣਾ ਖਾਣ ਜਾਂ ਕੁਝ ਹੋਰ ਚੀਜ਼ ਟਰਾਈ ਕਰਨ। ਆਜੋ ਆਜੋ ਆਜੋ, ਹਨੇਰਾ ਹੋ ਗਿਆ ਉਹਨਾਂ ਦੋਨਾਂ ਨੂੰ ਤਾਂ। ਲੋ ਵੀ ਆਪਾਂ ਜਾ ਰਹੇ ਹਾਂ ਭਰਾਵਾਂ ਦੀ, ਕਿੱਥੇ ਆ ਭਲਾ ਦੀ ਸਾਹਮਣੇ ਹੋ ਰਿਹਾ। ਇੱਥੇ ਜ਼ੂਮ ਮਾਰ ਕੇ ਦਿਖਾਵਾਂ, ਇਹ ਉਹ ਸੀ ਭਰਾਵਾਂ ਦਾ ਢਾਬਾ। ਫਿਰ ਇਸ ਤੋਂ ਬਾਅਦ ਆ ਕੇ ਖਾਵਾਂਗੇ ਆਪਾਂ ਇੱਥੋਂ ਆਈਸਕ੍ਰੀਮ, ਠੀਕ ਹੈ। ਤੇ ਇੱਧਰ ਬਰਿਸਤਾ ਵਗੈਰਾ ਸਾਰਾ ਕੁਝ ਇੱਧਰ ਬਣਿਆ ਹੋਇਆ ਹੈਗਾ। ਜਿੱਥੇ ਰਾਜੂ ਨੇ ਕਿਹਾ ਸੀਗਾ ਜਾਣ ਨੂੰ, ਭੁਰਜੀ ਖਾਣੀ ਸੀਗੀ, ਕਾਹਦੀ? ਪਨੀਰ ਦੀ, ਪਨੀਰ ਭੁਰਜੀ। ਤੇ ਉਹਨਾਂ ਦੀ ਕੌਫੀ ਵੀ ਬਹੁਤ ਸਵਾਦ ਹੁੰਦੀ ਆ। ਉਹ ਚੌਦਾਂ ਦਿਨਾਂ ਵਾਸਤੇ ਉਹ ਮਾਰਕੀਟ ਬੰਦ ਆ, ਛੁੱਟੀਆਂ ਸੀਗੀਆਂ ਉੱਥੇ, ਤਾਂ ਕਰਕੇ ਉੱਥੇ ਨਹੀਂ ਜਾਇਆ ਗਿਆ। ਬਾਕੀ ਜੇ ਤੁਹਾਨੂੰ ਕੋਈ ਪਰੇਸ਼ਾਨੀ ਹੋਈ, ਕੋਲੇ ਪੁਲਿਸ ਵੀ ਹੈਗੀ ਆ, ਕਾਲ ਕਰੋ। ਲਓ ਇੱਥੇ ਆਪਾਂ ਚੱਲੀਏ, ਵੀਡੀਓ ਬਣਾ ਕੇ ਲਿਆਵਾਂਗੇ ਬਾਅਦ ਚ, ਹੈ ਚੱਲਾਂਗੇ ਇੱਧਰ ਆਪਾਂ। ਬਰਿਸਤਾ ਬਣਿਆਗਾ, ਕੌਫੀ ਬੀਨ ਬਣਿਆਗਾ। ਹਾਂ ਇੱਥੇ ਰਾਜੂ ਸਵੇਰੇ ਤੈਨੂੰ ਕਬੂਤਰ ਦਿਖਾਵਾਂਗੇ ਅਸੀਂ, ਹਨਾ ਰਿੱਕੀ? ਉਹ ਕਿੱਥੇ ਹੁੰਦੇ ਆਗੇ? ਉੱਥੇ ਜੇ ਹੁੰਦੇ ਆ। ਹਾਂ ਜਿਵੇਂ ਜੈਪੁਰ ਚ ਹੁੰਦੇ ਆ, ਉਹ ਉੱਥੇ ਜੇ ਹੁੰਦੇ ਆ, ਉਧਰ ਜਾ ਕੇ। ਆਹ ਸਟਰੀਟ ਤਾਂ ਬਾਹਲੀ ਵਧੀਆ ਹੈਗੀ, ਇੱਥੇ ਤਾਂ ਰਾਤ ਨੂੰ ਘੁੰਮਣ ਫਿਰਨ ਦਾ ਮਜ਼ਾ ਹੀ ਕੁਛ ਵੱਖਰਾ ਹੈਗਾ। ਸ਼ਾਂਤੀ ਬਾਹਲਾ, ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ। ਤੇ ਉਹ ਸਾਹਮਣੇ ਸਾਡੀ ਸਰਾਂ ਦੇ ਬਿਲਕੁਲ ਸਾਹਮਣੇ ਭਰਾਵਾਂ ਦਾ ਢਾਬਾ।
ਤੇ ਬਾਕੀ ਅਸੀਂ ਆਏ ਆ ਵੀਕਐਂਡ ਡੇ 'ਚ ਨਹੀਂ ਅਸੀਂ ਆਏ, ਅਸੀਂ ਜਿਵੇਂ ਆਏ ਆ ਹੁਣ ਵੀਰਵਾਰ ਸ਼ੁੱਕਰਵਾਰ ਦਾ ਦਿਨ ਰੱਖ ਕੇ ਆਏ ਆ। ਜੇ ਅਸੀਂ ਸੈਚਰਡੇ ਸੰਡੇ, ਹਾਂ ਜੇ ਅਸੀਂ ਸੈਚਰਡੇ ਸੰਡੇ ਦਿਨ ਰੱਖ ਕੇ ਆਉਂਦੇ ਤਾਂ ਸ਼ਾਇਦ ਬਹੁਤ ਰਸ਼ ਹੋਣਾ ਸੀ, ਸਾਡਾ ਮੱਥਾ ਵੀ ਬਹੁਤ ਸੌਖਾ ਟਿਕ ਗਿਆ ਸੀਗਾ।
ਫਿਰ ਰਸ਼ ਘੱਟ ਹੁੰਦਾ।
ਤਾਂ ਤੁਸੀਂ ਵੀ ਵੀਕਐਂਡ ਦੇ ਡੇਜ਼ 'ਚ ਜਿਹੜਾ ਵੀ ਬੰਦਾ ਨਾ ਆਓ, ਵੈਸੇ ਆ ਜਾਓ ਦੂਸਰੇ ਦਿਨਾਂ ਦੇ ਵਿੱਚ, ਵਰਕਿੰਗ ਡੇ 'ਚ ਵਧੀਆ।
ਉਹ ਸੀ ਬ੍ਰਦਰ
ਉਹ ਸੀ ਰਾਜੂ ਬ੍ਰਦਰਸ, ਉਹ ਹੈਗਾ ਭਰਾਵਾਂ ਦਾ, ਇੱਧਰ ਭਰਾਵਾਂ ਦਾ ਢਾਬਾ, ਇੱਧਰ ਬ੍ਰਦਰਸ।
ਬ੍ਰਦਰਸ ਦੇ ਆ।
ਅਸੀਂ ਬ੍ਰਦਰ ਦੇ ਕਿਉਂ ਜਾਣਾ? ਕਿਉਂਕਿ ਬ੍ਰਦਰ ਆ ਜਿਹੜਾ ਇਹ ਪਹਿਲਾਂ ਦਾ ਪੁਰਾਣਾ ਗਾ, ਠੀਕ ਹੈ। ਇਹ ਦੋ ਭਰਾ ਹੁੰਦੇ ਸੀ ਬਾਈ, ਦੋਨਾਂ ਦੀ ਢਾਬਾ ਇਹ, ਠੀਕ ਹੈ। ਜਿਹੜਾ ਬ੍ਰਦਰਸ ਢਾਬਾ ਗਾ ਉਹ ਪੁਰਾਣਾ ਗਾ, ਭਰਾਵਾਂ ਦਾ ਢਾਬਾ ਉਹਨਾਂ ਨੇ ਨਵਾਂ ਬਣਾਇਆ ਸੀਗਾ। ਕਿਵੇਂ ਉਲਟ ਕੇ ਗਈ ਰਿੱਕੀ?
ਭਰਾਵਾਂ ਦਾ ਢਾਬਾ ਨਾ ਪੁਰਾਣਾ ਗਾ, ਪਰ ਉਹ ਨਵੇਂ ਛੋਟੇ ਭਾਈ ਕੋਲੇ ਆ।
ਉਹ ਛੋਟੇ ਭਾਈ ਕੋਲੇ ਆ।
ਇੱਥੇ ਲੋਕ ਐਂ ਕਹਿੰਦੇ ਵੀ ਇਹਦਾ ਸਵਾਦ ਵਧੀਆ, ਬਾਕੀ ਆਪਾਂ ਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਦੋਨਾਂ ਦੀ ਠੀਕ ਲੱਗਦਾ।
ਆਪਾਂ ਦੋਨਾਂ ਦੇ ਟਰਾਈ ਕੀਤਾ ਹੋਇਆ ਸੀ, ਤਾਂ ਉੱਧਰ ਵੀ ਕੀਤਾ ਇੱਧਰ ਵੀ ਕੀਤਾ, ਦੋਨਾਂ ਦੀ ਵਧੀਆ ਹੈਗਾ। ਚਲੋ ਅੱਜ ਆਪਾਂ ਜਾਵਾਂਗੇ ਇੱਧਰ ਬ੍ਰਦਰਸ ਢਾਬਾ ਦੇ, ਕਿਉਂਕਿ ਰਾਜੂ ਨੇ ਵੀਡੀਓ ਦੇਖੀ ਸੀ ਤਾਂ ਉਹ ਕਹਿੰਦੀ ਆਪਾਂ ਇੱਧਰ ਜਾਣਾ ਗਾ। ਲਓ ਬਈ ਆ ਗਏ ਆਪਾਂ, ਇਹਨਾਂ ਦੀ ਯੂਨੀਫਾਰਮ, ਸਾਰਿਆਂ ਦੀ ਯੂਨੀਫਾਰਮ ਲੱਗੀ ਹੋਈ ਹੈ ਇੱਥੇ ਇਹਨਾਂ ਦੇ ਬ੍ਰਦਰਸ ਢਾਬਾ। ਤੇ ਬਾਕੀ ਪਹਿਲਾਂ ਦਾ ਪੁਰਾਣਾ ਬਣਿਆ ਹੋਇਆ ਹੈਗਾ ਸਾਰਾ, ਇੱਧਰ ਵੀ ਪਤਾ ਲੱਗਦਾ। ਤੇ ਇੱਧਰ ਆਪਾਂ ਹੁਣ ਦੇਖਦੇ ਹਾਂ ਕੀ ਆਰਡਰ ਕਰਨਾ ਗਾ। ਕੀ ਆਰਡਰ ਕਰਨਾ ਦੱਸੋ, ਕੀ ਆਰਡਰ ਕਰਨਾ? ਦੇਖੋ ਦੇਖੋ ਸਾਰੇ ਜਾਣੇ ਪੜੋ, ਬ੍ਰਦਰ ਢਾਬੇ ਦੀ ਗੱਡੀ ਗੁੱਡਵਿਲ ਨਾਲ ਚੱਲਦੀ। ਇੱਧਰ ਲਿਖਿਆ ਵੀ ਆਰ ਪੰਜਾਬੀ, ਆਪਾਂ ਕਾਮ ਕੂਮ ਨਹੀਂ ਰਹਿੰਦੇ, Check Punjabi blood group it's C positive. ਹਾਂਜੀ, ਤੇ ਆਪਾਂ ਮੰਗਵਾਈ ਸੀਗੀ, ਠੀਕ ਹੈ, ਭੁਰਜੀ, ਤੇ ਜੁਝਾਰ ਲਈ ਪਰੌਠੀ ਮੰਗਵਾ ਲਈ ਸੀਗੀ। ਆਪਾਂ ਭੁਰਜੀ ਮੰਗਵਾ ਲਈ ਸੀ, ਨਾਲ ਰਾਇਤਾ ਮੰਗਵਾਇਆ ਸੀਗਾ। ਸਾਰੀਆਂ ਚੀਜ਼ਾਂ ਇਹਨਾਂ ਦੀਆਂ ਬਹੁਤ ਸਵਾਦ ਸੀ ਤੇ ਜੁਝਾਰ ਵੀ ਵਧੀਆ ਖਾ ਰਿਹਾ ਸੀਗਾ, ਠੀਕ ਹੈ। ਤੇ ਜਿਹੜੀ ਭੁਰਜੀ ਮੰਗਾਈ ਸੀ ਬਾਈ, ਉਹ ਅਸੀਂ ਪਨੀਰ ਭੁਰਜੀ ਮੰਗਾਈ। ਬਣਾਵਾਂਗੇ ਬਣਾਵਾਂਗੇ ਵੀਡੀਓਜ਼ ਵੀ। ਰੋਟੀ ਅਸੀਂ ਖਾਇਆ ਏ ਤੇ ਬਹੁਤ ਸਵਾਦ ਸੀ, ਠੀਕ ਆ।
ਹੂੰ
ਭਰਾਵਾਂ ਦੇ ਢਾਬੇ ਤੇ ਬਹੁਤ ਸਵਾਦ ਸੀ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਸਾਨੂੰ ਤਾਂ ਵਧੀਆ ਲੱਗਿਆ, ਬੈਸਟ ਲੱਗਿਆ। ਇੱਕ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਵੀ ਇੱਥੇ ਬੇਬੀ ਫੂਡ ਅਲੱਗ ਤੋਂ ਹੁੰਦਾ, ਮਤਲਬ ਆਪਣਾ ਫੂਡ ਤਾਂ ਹੁੰਦਾ ਹੀ ਹੁੰਦਾ, ਨਹੀਂ ਆਲਮੋਸਟ ਢਾਬਿਆਂ ਤੇ ਆਪਾਂ ਨੂੰ ਬੱਚੇ ਵਾਸਤੇ ਅਲੱਗ ਤੋਂ ਚੀਜ਼ ਨਹੀਂ ਮਿਲਦੀ, ਬਟ ਇੱਥੇ ਬੇਬੀ ਫੂਡ ਅਲੱਗ ਤੋਂ ਹੁੰਦਾ।
ਹੂੰ
ਲੈ ਵੀ ਇੱਥੇ ਬਣਦੀਆਂ ਨੇ ਵੀਡੀਓਜ਼ ਜਿਹੜੀਆਂ ਇੰਸਟਾਗ੍ਰਾਮ ਤੇ ਹੁੰਦੀਆਂ ਨੇ ਪਾਈਆਂ ਹੋਈਆਂ, ਜਾਂ ਉੱਪਰ ਬਣਦੀ ਜਾਂ ਉੱਪਰ। ਉਹ ਵੀ ਆ ਵੀ ਵਧੀਆ ਗਾ। ਇੱਥੇ ਜਿਵੇਂ ਅੰਬਰਸਰੀ ਫੂਡ ਸਟਰੀਟ ਹੈ ਇਹ, ਇੱਥੇ ਡੋਮੀਨੋਜ਼ ਆ ਗਿਆ, ਠੀਕ ਹੈ। ਤੇ ਇੱਧਰ ਇੱਥੇ ਮਸਾਜ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਇੱਧਰ ਗੇਮਿੰਗ ਜ਼ੋਨ ਵੀ ਆ ਗਿਆ ਬੱਚਿਆਂ ਵਾਸਤੇ। ਉੱਧਰ ਦੇਖੋ ਜਿਵੇਂ ਟ੍ਰੇਨ ਵਗੈਰਾ, ਵਧੀਆ ਵਾਈਬ ਆਉਂਦੀ ਆ ਆ ਕੇ।
ਜੁਝਾਰ ਦੇ ਫੰਗ ਵੱਜਦੇ ਦੇਖੋ ਗੁਬਾਰਿਆਂ ਨੂੰ ਦੇਖ ਕੇ ਇੰਨਾ ਖੁਸ਼ ਹੋਈ ਜਾਂਦਾ ਨਾ ਹੱਦ ਤੋਂ ਜ਼ਿਆਦਾ। ਇਧਰ ਉੱਪਰ ਕੌਫੀ ਵੀ ਨਾ ਤੇ ਬਰਿਸਤਾ, ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਉੱਥੋਂ ਦੀ।
ਸਟਾਰਬਕਸ ਵੀ ਹੈ।
ਹਾਂ, ਸਟਾਰਬਕਸ ਵੀ ਹੈ ਨੀਚੇ, ਸਟਾਰਬਕਸ ਤਾਂ ਆ ਰਹੀ।
ये ये ले लेंगे पहले पहले ये लेंगे, फिर ये लेंगे, ठीक है? इधर जा।
ਲਓ ਬਈ, ਆ ਇੱਕ ਸਾਈਕਲ ਖੜਾ ਗਾ, ਮੇਰਾ ਜੀ ਕਰਦਾ ਮੈਂ ਚਲਾ ਲਾ। ਰਿੱਕੀ ਨੂੰ ਪੁੱਛਾਂਗੇ ਆਪ ਕੀ ਕਹਿੰਦੇ ਆ, ਦੋ ਜਣੇ ਚਲਾ ਸਕਦੇ ਆ ਇਹ ਸਾਈਕਲ। ਇੱਧਰ ਜੁਝਾਰ ਉੱਧਰ ਪੰਗੇ ਲਈ ਜਾਂਦਾ ਖੇਡਾਂ ਨਾਲ। ਡੇਢ ਸੌ ਰੁਪਈਆ ਬਾਈ ਪੰਜ ਮਿੰਟ ਵਾਸਤੇ, ਪੰਜ ਮਿੰਟ ਦੇ ਵਿੱਚ ਡੇਢ ਸੌ ਰੁਪਈਆ ਕਰੋ ਬਰਬਾਦ। कितना पैसा दिया?
ਬਹੁਤ ਪੈਸਾ ਦਿਆ।
कितना कितना रोकड़ा दिया इनको?
ਉਹ ਹੀ ਠੀਕ ਹੋ ਜੂਗਾ।
कितना रोकड़ा दिया आपको इन्होंने? कुछ नहीं दिया, ले, कुछ नहीं दिया वो बोल रहे हैं।
ਉਹ ਦੇ ਦੇ।
सौ रुपया दिया।
ਕੂਲਰ ਕਰਦੇ ਇੱਧਰ ਨੂੰ ਮਾੜਾ ਜਿਹਾ, ਕੂਲਰ ਐ ਨੂੰ ਕਰਦੇ।
कित, कितने टाइम के लिए दिया?
ਮੈਂ ਕਿਹਾ ਕੂਲਰ ਐ ਨੂੰ ਕਰਦੇ ਮਾੜਾ ਜਿਹਾ, ਇੱਕ ਮਿੰਟ ਗਰਮੀ
ਐਡੀ ਵੀਆਈਪੀ ਸਰਵਿਸ ਨਹੀਂ ਮਿਲਦੀ।
ਕਹੀਂ ਮਾੜਾ ਜਿਹਾ, ਇੱਕ ਮਿੰਟ ਨਹੀਂ ਕਰ।
ਵੀਰੇ, ਇੱਕ ਮਿੰਟ ਲਈ ਕੂਲਰ ਇੱਧਰ ਨੂੰ ਕਰ ਦੋ। ਮੰਨ ਲਈ ਵੀਰੇ ਨੇ, ਕਿਆ ਬਾਤ ਹੈ ਰਿੱਕੀ। ਠੀਕ ਸਰਦਾਰ ਜੀ, ਠੀਕ ਹੈ, ਮੰਨ ਲਈ ਉਹਨਾਂ ਨੇ। ਮਜ਼ਾ ਆ ਰਿਹਾ?
ਹਾਂ ਹਾਂ ਹਾਂ, ਹੁਣ ਚਾਹੇ ਦੋ ਸੌ ਲੈ ਲੈ।
ਵਧੀਆ ਲੱਗ ਰਿਹਾ? ਹਾਂਜੀ ਬਾਈ, ਤੇ ਰਾਤ ਅਸੀਂ ਲੇਟ ਹੋ ਗਏ ਸੀਗੇ ਬਹੁਤ ਜ਼ਿਆਦਾ, ਕਿਉਂਕਿ ਸਾਨੂੰ ਆਉਂਦਿਆਂ ਆਉਂਦਿਆਂ ਨੂੰ ਹੀ ਸਾਢੇ ਬਾਰਾਂ ਹੋ ਗਏ ਸੀਗੇ। ਤੇ ਵੈਸੇ ਅਸੀਂ ਇੱਕ ਚੀਜ਼ ਨੋਟ ਕੀਤੀ ਹੈ ਵੀ ਜੇ ਅਸੀਂ ਜਿਵੇਂ ਅਸੀਂ ਇੱਥੇ ਪਹੁੰਚੇ ਸੀ ਸੱਤ ਵਜੇ, ਜੇ ਅਸੀਂ ਇੱਥੇ ਪਹੁੰਚੇ ਹੁੰਦੇ ਚਾਰ ਕੁ ਵਜੇ ਤਾਂ ਅਸੀਂ ਸਾਰੇ ਜਿੰਨੇ ਫੂਡ ਪੁਆਇੰਟ ਸੀ ਉਹ ਵੀ ਕਵਰ ਹੋ ਜਾਣੇ ਸੀ ਤੇ ਖਾਣਾ ਪੀਣਾ ਠੀਕ ਆ, ਤੇ ਬਾਕੀ ਮਾਲ ਵਗੈਰਾ ਵੀ ਅਸੀਂ ਜਾ ਆਉਂਦੇ, ਠੀਕ ਆ। ਬਟ ਅਸੀਂ ਲੇਟ ਹੋ ਗਏ। ਜੇ ਕਿਸੇ ਨੇ ਆਉਣਾ ਹੁੰਦਾ ਨਾ, ਥੋੜ੍ਹਾ ਜਿਹਾ ਪਹਿਲਾਂ ਆਇਆ ਕਰੋ ਤਾਂ ਇੱਕ ਦਿਨ ਦੇ ਵਿੱਚ ਸਾਰੀ ਚੀਜ਼ ਕਵਰ ਹੋ ਜਾਂਦੀ ਆ। ਦੂਸਰੇ ਦਿਨ ਬੰਦਾ ਸਿੱਧਾ, ਠੀਕ ਹੈ, ਰੂਮ ਦੇ ਵਿੱਚੋਂ ਆਪਦਾ ਸਮਾਨ ਚੱਕ ਕੇ ਸਿੱਧਾ ਆਪਦੇ ਘਰੇ ਜਾਂਦਾ ਗਾ। ਹੁਣ ਜਿਵੇਂ ਅੱਜ ਅਸੀਂ ਘਰੇ ਨਹੀਂ ਜਾਵਾਂਗੇ, ਅੱਜ ਅਸੀਂ ਆ ਹੋਰ ਕੁਛ ਟਰਾਈ ਕਰਨਾ ਗਾ, ਠੀਕ ਆ। ਤੇ ਬਾਕੀ ਬਈ ਰਾਜੂ ਦਾ ਐਕਸਪੀਰੀਅੰਸ ਰਾਜੂ ਨੂੰ ਬਹੁਤ ਵਧੀਆ ਲੱਗਿਆ, ਪਰ ਜੁਝਾਰ ਨੇ ਰਾਜੂ ਨੂੰ ਥਕਾਤਾ ਵਿਚਾਰੀ ਨੂੰ, ਕਿਉਂਕਿ ਉਹ ਭੱਜਦਾ ਬਹੁਤ ਆ। ਰਾਜੂ ਕਹਿੰਦੀ ਬਈ ਤੁਹਾਨੂੰ ਤੁਸੀਂ ਜਿਹੜੀਆਂ ਉਹਦੇ ਪਿੱਛੇ ਭੱਜੇ ਫਿਰਦੇ ਰਹਿੰਦੇ ਹੋ, ਕਿਉਂਕਿ ਉਹ ਹੁਣ ਤੁਰਨ ਫਿਰਨ ਲੱਗ ਗਿਆ ਤਾਂ ਉਹ ਭੱਜਦਾ ਬਹੁਤ ਆ, ਪਿੱਛੇ ਫਿਰਤ ਬਹੁਤ ਕਰਾਉਂਦਾ।
ਚੱਪਲਾਂ ਲਾ ਮੇਰੀਆਂ, ਚੱਪਲਾਂ ਲਾ ਮੇਰੀਆਂ।
ਹੁਣ ਵੀ ਰਾਜੂ ਦੀ ਪੂਰੀ ਫਿਰਤ ਕਰਾ ਰਿਹਾ।
ਆ ਆ ਗਿਆ ਮੇਰਾ ਪੁੱਤ।
ਚਲੋ ਬਈ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਣਾ, ਠੀਕ ਹੈ। ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ। ਤੇ ਪ੍ਰਮਾਤਮਾ ਸਭ ਨੂੰ ਬਈ ਖੁਸ਼ ਰੱਖੇ, ਤੰਦਰੁਸਤ ਰੱਖੇ, ਸਭ ਦੇ ਕੰਮ ਦੇ ਵਿੱਚ ਬਰਕਤ ਪਾਵੇ। ਸਤਿ ਸ਼੍ਰੀ ਅਕਾਲ, ਬਾਏ ਬਾਏ।